Hello guys, welcome or welcome back to our new vlog. ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੈਂ ਵਧੀਆ। ਟਾਈਮ ਹੋ ਚੁੱਕਿਆ ਜੀ ਦੁਪਹਿਰ ਦਾ। ਵੀਰ ਪਾਣੀ ਦੀ ਪਾਈਪ ਨਾਲ ਖੇਡ ਰਹੀ ਹੈ। ਫਿਰ ਆਪਾਂ ਖਾਧੇ ਸਮੋਸੇ ਤੇ ਪੀਤੀ ਚਾਹ।
ਅਚਾਨਕ ਆਪਾਂ ਨੂੰ ਆ ਗਏ ਸੀ ਕੰਮ, ਫਿਰ ਆਪਾਂ ਆਪਣੀ ਛਮੀਆਂ ਨੂੰ ਕੀਤਾ ਥੋੜਾ ਬਹੁਤਾ ਰੈਡੀ ਸ਼ੜੀ ਤੇ ਫਿਰ ਆਪਾਂ ਆਪਣੀ ਛਮੀਆਂ ਨੂੰ ਕੀਤਾ ਔਨ। ਫਿਰ ਆਪਾਂ ਚੱਲ ਪਏ ਸ਼ਹਿਰ ਵੱਲ ਨੂੰ।
ਆਪਾਂ ਚੱਲ ਪਏ ਜੀ ਪਿੰਡੋਂ ਸਕੂਟੀ ਤੇ।
ਹਾਂਜੀ, ਕਿਵੇਂ ਦੇ ਲੱਗ ਰਹੇ ਨੇ ਤੁਹਾਨੂੰ ਆਪਣੇ ਨਵੇਂ ਵਲੌਗਸ? ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਸ਼ਹਿਰ ਆਪਾਂ ਨੂੰ ਇਸ ਕਰਕੇ ਜਾਣਾ ਪਿਆ ਕਿਉਂਕਿ ਆਪਾਂ ਵੀਰ ਦੇ ਥੋੜ੍ਹੇ ਬਹੁਤੇ ਆਊਟਫਿਟ ਲੈਣੇ ਸੀ ਤੇ ਖੁਦ ਲਈ ਨਾਈਟ ਸੂਟ ਲੈਣਾ ਸੀ ਤੇ ਥੋੜ੍ਹੇ ਬਹੁਤੇ ਹੋਰ ਕੰਮ ਸੀਗੇ। ਪਹਿਲਾਂ ਆਪਾਂ ਗਏ ਯੂਨੀਫਾਰਮ ਵਾਲੀ ਸ਼ੋਪ 'ਤੇ। ਆਪਾਂ ਆਪਣੀ ਫੈਮਿਲੀ ਦੇ ਵਿੱਚੋਂ ਕਿਸੇ ਗੁੜੀਆ ਦੀ ਯੂਨੀਫਾਰਮ ਲੈਣੀ ਸੀ, ਉਹ ਲਈ, ਤੇ ਫਿਰ ਆਪਾਂ ਗਏ ਮੰਦਰ ਵੱਲ ਨੂੰ। ਫਾਈਨਲੀ ਆਪਾਂ ਪਹੁੰਚ ਗਏ ਸੀ ਮੇਨ ਮਾਰਕੀਟ ਦੇ ਵਿੱਚ। ਫਿਰ ਆਪਾਂ ਜਿੱਥੋਂ ਮੇਰੇ ਨਾਈਟ ਸੂਟ ਲੈਣੇ ਸੀ, ਆਪਾਂ ਖੁਦ ਲਈ ਨਾਈਟ ਸੂਟ ਦੇਖਣੇ ਸ਼ੁਰੂ ਕਰੇ। ਇਹਨਾਂ ਨਾਈਟ ਸੂਟਸ ਦਾ ਕਲਰ ਕੰਟਰਾਸਟ ਅੱਛਾ ਸੀ, ਉਹਨਾਂ ਦੀ ਫਿਟਿੰਗ ਮੇਰੇ ਸਹੀ ਨਹੀਂ ਸੀ। ਇੱਦਾਂ ਹੀ ਕੁਛ ਨਾ ਕੁਛ ਇਸ਼ੂ ਆਉਂਦਾ ਰਿਹਾ। ਨਾਈਟ ਸੂਟ ਲੈ ਕੇ ਆਪਾਂ ਪਹੁੰਚ ਗਏ ਕੋਸਮੈਟਿਕ ਸ਼ਾਪ 'ਤੇ। ਕੋਸਮੈਟਿਕ ਸ਼ਾਪ 'ਤੇ ਆਪਾਂ ਲੈਣੀਆਂ ਸੀ ਖੁਦ ਲਈ ਪਿੰਸ ਤੇ ਵੀਰ ਲਈ ਲੈਣੀਆਂ ਸੀ ਪਿੰਸ। ਫਿਰ ਪਿੰਸ ਵਗੈਰਾ ਲੈਣ ਤੋਂ ਬਾਅਦ ਫਿਰ ਆਪਾਂ ਨੂੰ ਲੱਗੀ ਭੁੱਖ, ਫਿਰ ਆਪਾਂ ਕੁਛ ਨਾ ਕੁਛ ਖਾਣ ਲਈ ਦੇਖਦੇ ਹਾਂ ਕੁਛ। ਫਿਰ ਆਪਾਂ ਪੀਤਾ ਸ਼ੇਕ, ਜੋ ਬਹੁਤ ਜ਼ਿਆਦਾ ਟੇਸਟੀ ਸੀ ਨੋਰਮਲ ਸ਼ੇਕਸ ਨਾਲੋਂ। ਸਮਾਨ ਵਗੈਰਾ ਲੈਣ ਤੋਂ ਬਾਅਦ ਸ਼ੇਕ ਵਗੈਰਾ ਪੀ ਕੇ ਫਿਰ ਆਪਾਂ ਚੱਲੇ ਪਿੰਡ ਨੂੰ। ਆਪਣੇ ਘਰ ਆਏ ਹੋਇਆ ਸੀ ਇੱਕ ਪੱਪੀ, ਫਿਰ ਵੀਰ ਨੇ ਉਸ ਨਾਲ ਕੀਤੀ ਬਹੁਤ ਜ਼ਿਆਦਾ ਮਸਤੀ। ਵੀਰ ਨੇ ਉਸ ਨਾਲ ਖੇਡਣਾ ਸ਼ੁਰੂ ਕੀਤਾ ਤੇ ਉਹ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ।
ਇੱਧਰ ਵੀਰ ਆਪਣੇ ਪੱਪੀ ਨਾਲ ਖੇਡਣ ਤੇ ਬਹੁਤ ਖੁਸ਼ ਹੋ ਰਹੀ ਸੀ। ਉੱਧਰ ਬਾਹਰ ਜਾ ਕੇ ਦੇਖਿਆ ਤਾਂ ਜੋਕਰ ਆ ਰਿਹਾ ਸੀ।
जोकर। ਪੰਜਾਹ ਕਿਲੋ ਨਾਕ ਵਾਲਾ, ਅੱਸੀ ਕਿਲੋ ਕਾਨ ਵਾਲਾ, ਢਾਈ ਕਿਲੋ ਮੁੱਛੇ ਵਾਲਾ। आप देखिए, अपने बच्चों परिवार को दिखाइए पोपटलाल।
ਪੋਪਟ।
आप जोकर यकोला शेरगढ़। देखिए माता और बहनों सज्जनों, आप।
ਆਪਾਂ ਲੈ ਕੇ ਆਏ ਵੀਰ ਦੇ ਪੰਜ ਸੂਟ। ਇੱਕ ਆਪਾਂ ਲਿਆ ਵੀਰ ਦਾ ਨਾਈਟ ਸੂਟ ਤੇ ਬਾਕੀ ਉਸਦੇ ਲਈ ਬਾਹਰ ਅੰਦਰ ਵਾਲੇ ਸੂਟ, ਕਿਉਂਕਿ ਵੀਰ ਅੱਜ ਕੱਲ੍ਹ ਬਾਹਰ ਜਾਂਦੀ ਹੀ ਰਹਿੰਦੀ ਹੈ। ਨਾਲੇ ਲੈ ਕੇ ਆਏ ਸੀ ਆਪਾਂ ਸਾਰਿਆਂ ਵਾਸਤੇ ਸਮੋਸੇ, ਫਿਰ ਆਪਾਂ ਖਾਧੇ ਸਮੋਸੇ। ਆਉਂਦੇ ਸਾਰ ਹੀ ਵੀਰ ਨੂੰ ਬਾਥ ਕਰਵਾ ਕੇ ਆਪਾਂ ਪਾਏ ਉਹਦੇ ਨਿਊ ਕਲੋਥਸ, ਜੋ ਬਹੁਤ ਜ਼ਿਆਦਾ ਅੱਛੇ ਲੱਗ ਰਹੇ ਸੀ ਉਹਦੇ। ਵੀਰ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਸਮਾਂ ਹੋ ਚੁੱਕਿਆ ਸੀ ਸੱਤ ਵਜੇ। ਸਬਜ਼ੀ ਵਗੈਰਾ ਆਪਾਂ ਰੈਡੀ ਕਰ ਲਈ ਸੀ, ਰੋਟੀ ਵਗੈਰਾ। ਰੋਟੀ ਵਗੈਰਾ ਆਪਾਂ ਖਾ ਕੇ ਹੁਣ ਆਪਾਂ ਜਾਂਦੇ ਹਾਂ ਸੌਣ। ਜੀ, ਕਿਵੇਂ ਦਾ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਵਲੌਗ? ਲਾਈਕ ਕਮੈਂਟ ਜ਼ਰੂਰ ਕਰਨਾ। ਅਗਰ ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਿਊ ਵਲੌਗ ਦੇ ਵਿੱਚ। Bye bye.